ਤੁਹਾਡੇ ਘਰੇ ਆ 5 ਰੁਪਏ ਦੀ ਸ਼ੱਕਰ ਸੁੱਟ ਲਈ, ਉਦੋਂ ਹੀ ਕੰਮ ਹੋ ਜਾ ਕਰੂ 5 ਮਿੰਟਾਂ ਬਾਅਦ। ਜਾਂ ਬੇੜੇ ਪਾਰ ਜੈ ਜੈਕਾਰ, ਬਾਬੇ ਨੂੰ ਕਰੋ ਸਲਾਮ ਤੇ ਬਹਿ ਜਾਓ।
ਓ ਫੱਕਰ ਦਾ ਬੋਲ ਬੋਲਿਆ,
ਫੱਕਰ ਦਾ ਬੋਲ ਬੋਲਿਆ,
ਓ ਫੱਕਰ ਦਾ ਬੋਲ ਬੋਲਿਆ,
ਓ ਫੱਕਰ ਦਾ ਬੋਲ ਬੋਲਿਆ।
ਓ ਰੱਬ ਦੀ ਸੱਟ ਦਾ ਮੋਲ ਨਹੀਂ, ਓ ਗੌਸ ਪਾਕ ਦੇ ਬੱਚਿਆਂ,
ਕਿਸੇ ਗੱਲ ਦੀ ਤੋੜ ਨਹੀਂ।
ਓ ਗੌਸ ਪਾਕ ਦੇ ਬੱਚਿਆਂ,
ਕਿਸੇ ਗੱਲ ਦੀ ਤੋੜ ਨਹੀਂ।
ਓ ਆਨੰਦਗੜ੍ਹ ਵਾਲਿਆਂ ਦੇ ਬੱਚਿਆਂ,
ਕਿਸੇ ਗੱਲ ਦੀ ਤੋੜ ਨਹੀਂ।
ਕਿਸੇ ਗੱਲ ਦੀ ਤੋੜ ਨਹੀਂ।
ਬੋਲ ਸੱਚੇ ਦਰਬਾਰ ਕੀ। ਆ ਗਏ ਸੇਠ?
ਆ ਗਏ, ਆ ਗਏ।
ਅੱਗੇ ਮੈਂ ਕਹਿਤਾ ਸੀ ਬੁੱਢੇ ਨੂੰ।
ਜੈ ਹੋ।
ਹੋਰ ਠੀਕ ਹੋ? ਕੋਈ ਦਿੰਦੇ ਆ ਹੁਕਮ ਸੁਣੋਗੇ?
ਜੈ ਹੋ।
ਹਾਂ ਭਾਈ, ਕੋਈ ਮਿੱਠੀ ਮੁਰਾਦ ਵਾਸਤੇ ਹੋਣ, ਕੋਈ ਪੀਰ ਤੋਂ ਬੱਚਾ ਮੰਗਦੇ ਹੋਣ, ਕਣ ਪਾਏ ਨਾ ਪਾਏ ਇਸ ਦਾ ਕੋਈ ਮਤਲਬ ਨਹੀਂ। ਪਹਿਲਾਂ ਚਾਹੇ ਗੁੱਡੀ ਹੋਵੇ, ਚਾਹੇ ਜਮਾਂ ਨਾ ਬੱਚਾ ਹੋਵੇ, ਮਿੱਠੀ ਮੁਰਾਦ ਹੋਵੇ, ਮੰਗਦੇ ਹੋਣ ਬਾਬੇ ਤੋਂ। ਮਿੱਠੀ ਮੁਰਾਦ ਵਾਸਤੇ ਹੋਣ, ਚਾਹੇ ਪਹਿਲਾਂ ਕੰਨਿਆ ਹੋਵੇ, ਹੋਣ ਮਿੱਠੀ ਮੁਰਾਦ ਵਾਸਤੇ। ਪੀਰ ਤੋਂ ਬੱਚਾ ਮੰਗਦੇ ਹੋਣ। ਬੈਠੀਆਂ ਕਈ ਮੇਰੀਆਂ ਭੈਣਾਂ ਨੇ, ਇੱਕ ਨਹੀਂ ਬੈਠੀਆਂ, ਕਈ ਬੈਠੀਆਂ ਨੇ, ਇੱਕ ਨਹੀਂ ਬੈਠੀ। ਸ਼ੇਰਾ, ਮੈਂ ਕੁਛ ਕਹਿਣ ਨਹੀਂ ਲੱਗਿਆ, ਮੈਂ ਤਾਂ ਬਾਬੇ ਤੋਂ ਹੁਕਮ ਲੈ ਕੇ ਦੇਣਾ ਵਾ।
ਹੋ ਜੋ ਭਾਈ ਖੜੇ।
ਕਿਸੇ ਦੇ ਬੱਚਾ ਹੋ ਜੇ, ਖੁਸ਼ੀ ਹੋ ਜਾਂਦੀ ਆ, ਠੀਕ ਹੈ ਨਾ? ਮੈਂ ਸ਼ੇਰਾ ਕੁਛ ਲੈਣਾ ਨਹੀਂ ਹੈ, ਮੈਂ ਤਾਂ ਪੀਰ ਤੋਂ ਬੱਚਾ ਦਵਾਉਣਾ ਵੀ ਬਾਬੇ ਦਾ ਦੀਵਾਨ ਲੱਗਿਆ ਸੀ, ਉਹਨਾਂ ਦੇ ਘਰੇ ਸਾਡਾ ਭਲਾ ਹੋਇਆ।
ਹੈਗੇ ਨੇ ਬਾਬਾ।
ਹੈਗੀਆਂ ਤਾਂ ਬਹੁਤ ਬੈਠੀਆਂ ਨੇ, ਇੱਕ ਨਹੀਂ ਬੈਠੀ, ਬਹੁਤ ਬੈਠੀਆਂ। ਉਰੇ ਆ ਸ਼ੇਰਾ। ਕੋਈ ਹੋਰ ਮੇਰੀ ਭੈਣ ਹੈ ਬੱਚੇ ਵਾਸਤੇ ਬੈਠੀ ਹੋਵੇ, ਬੱਚਾ ਨਾ ਹੋਵੇ, ਚਾਹੇ ਕੰਨਿਆ ਹੋਵੇ ਉਹਦੇ। ਖੜ ਜਾ ਸ਼ੇਰਾ, ਕੋਈ ਹੋਰ ਆ, ਮੈਂ ਬਾਬੇ ਤੋਂ ਉਹ ਵੀ ਫੜ ਹੈ ਭਾਈ ਕੋਈ ਹੋਰ? ਚੱਲ ਭਾਈ, ਦੇ ਪੁੱਤਰਾਂ ਦੀਆਂ।
ਹਾਂਜੀ, ਉਹੀ ਲਾਉਣ ਲੱਗੇ ਸੀ, ਉਹੀ ਲਾਉਣ ਲੱਗੇ ਸੀ। ਓ ਦੇ ਪੁੱਤਰਾਂ ਦੀਆਂ ਦਾਤਾਂ ਬਾਬਲਾ ਦੇ ਸਭ ਨੂੰ।
ਓ ਦੇ ਪੁੱਤਰਾਂ ਦੀਆਂ ਦਾਤਾਂ ਬਾਬਲਾ ਦੇ ਸਭ ਨੂੰ। ਦੇ ਪੁੱਤਰਾਂ ਦੀਆਂ ਦਾਤਾਂ ਬਾਬਲਾ ਦੇ ਸਭ ਨੂੰ।
ਓ ਮਿੱਠੀਆਂ ਨੇ ਸੁਗਾਤਾਂ,
ਓ ਮਿੱਠੀਆਂ ਨੇ ਸੁਗਾਤਾਂ
ਦਾਤਿਆਂ ਦੇ ਸਭ ਨੂੰ।
ਦੇ ਪੁੱਤਰਾਂ ਦੀਆਂ ਦਾਤਾਂ ਬਾਬਲਾ ਦੇ ਸਭ ਨੂੰ। ਦੇ ਪੁੱਤਰਾਂ ਦੀਆਂ ਦਾਤਾਂ ਬਾਬਲਾ ਦੇ ਸਭ ਨੂੰ। ਦੇ ਪੁੱਤਰਾਂ ਦੀਆਂ ਦਾਤਾਂ ਬਾਬਲਾ ਸਭ ਨੂੰ।
ਉਹ ਪੁੱਤ ਬਗਾਨਾ ਠੰਡ ਨਾ ਪੈਂਦੀ।
ਓ ਪੁੱਤ ਬਗਾਨਾ ਠੰਡ ਨਾ ਪੈਂਦੀ।
ਇਹ ਗੱਲ ਸਾਰੀ ਦੁਨੀਆ ਕਹਿੰਦੀ।
ਇਹ ਗੱਲ ਸਾਰੀ ਦੁਨੀਆ ਕਹਿੰਦੀ।
ਉਹ ਝੂਠ ਨਹੀਂ ਇਹ ਬਾਤਾਂ,
ਝੂਠ ਨਹੀਂ ਇਹ ਬਾਤਾਂ, ਏ ਪੁੱਤਰਾਂ ਦੀਆਂ ਦਾਤਾਂ ਵਾਲਿਆ ਦੇ ਸਭ ਨੂੰ, ਏ ਪੁੱਤਰਾਂ ਦੀਆਂ ਦਾਤਾਂ ਵਾਲਿਆ ਦੇ ਸਭ ਨੂੰ।
ਦੇ ਸਭ ਨੂੰ।
ਦੋ ਨੇ ਸ਼ੇਰਾ ਬੱਚੇ ਵਾਸਤੇ, ਤਿੰਨ ਹੋ ਗਿਆ। ਕੋਈ ਨਹੀਂ ਸ਼ੇਰਾ, ਸਾਹਮਣੇ ਹੋ ਕੇ ਖੜ। ਭੈਣ ਮੇਰੀ, ਤੂੰ ਸੰਗ ਦੀ ਕਰਦੇ ਆ। ਇਸੇ ਪਿੰਡ ਦੇ ਹੋ ਕਿੰਨੇ ਕਿ ਬਾਹਰੋਂ ਆਏ ਹੋ? ਇਹ ਤੇਰੀਆਂ ਭਰਜਾਈਆਂ, ਇਹ ਦੋ ਦਿਨੋਂ ਆ। ਠੀਕ ਆ ਭਾਈ। ਲੈ ਭਾਈ, ਮੈਂ ਬਾਬੇ ਤੋਂ ਬੱਚਾ ਦਵਾਉਣਾ, ਠੀਕ ਹੈ ਨਾ? ਕਿਹੜੇ ਪਾਰ ਹੋਣਗੇ, ਠੀਕ ਹੈ ਨਾ? ਮੈਂ ਬਾਹਲੀ ਪੁੱਛ ਨਹੀਂ ਗਿਣਦਾ, ਪੁੱਛ ਗਿਣਨ ਨੂੰ ਮੈਂ ਗਿਣ ਵੀ ਦਿੰਦਾ ਵੀ ਤੇਰੀ ਬੱਚੀ 'ਚ ਦਰਦ ਹੁੰਦਾ, ਤੇਰੇ ਕਿਤੇ ਹੁੰਦਾ। ਮੈਂ ਨਹੀਂ, ਉਹ ਪੰਡਾਲ ਲੱਗਿਆ, ਇਸ ਗੱਲ ਨਾਲ ਕੋਈ ਨਹੀਂ। ਚੱਲ ਬਈ।
ਉਹ ਪੁੱਤਰ ਹੁੰਦੇ ਮਿੱਠੜੇ ਮੇਵੇ,
ਓ ਪੁੱਤਰ ਹੁੰਦੇ ਮਿੱਠੜੇ ਮੇਵੇ,
ਓ ਦਾਦਾ ਮੇਰਾ ਸਭ ਨੂੰ ਦੇਵੇ।
ਓ ਦਾਦਾ ਮੇਰਾ ਸਭ ਨੂੰ ਦੇਵੇ।
ਓ ਮਿੱਠੀਆਂ ਨੇ ਸਗਾਤਾਂ,
ਮਿੱਠੀਆਂ ਨੇ ਸਗਾਤਾਂ ਏ ਪੁੱਤਰਾਂ ਦੀਆਂ ਦਾਤਾਂ ਵਾਲਿਆ ਦੇ ਸਭ ਨੂੰ, ਏ ਪੁੱਤਰਾਂ ਦੀਆਂ ਦਾਤਾਂ ਵਾਲਿਆ ਦੇ ਸਭ ਨੂੰ।
ਬਾਬਲਾ ਦੇ ਸਭ ਨੂੰ।
ਤਿੰਨਾਂ ਕੋਲੇ ਕੋਈ ਪਹਿਲਾਂ ਬੱਚਾ ਹੈ ਕਿਸੇ ਕੋਲ? ਕੀ ਆ ਭਾਈ? ਦੋ।